ਮਾਮਪੁਰਖ ਬਾਬਾ ਹਜਾਰਾ ਸਿੰਘ ਜੀ ਉਹਨਾਂ ਦੇ ਬਚਨ ਸੀ ਕਿਸੇ ਨੇ ਆਖਿਆ ਮਾਮਪੁਰਖ ਉਹ ਦਸਵਾਂ ਦਵਾਰਾ ਕਿਦਾਂ ਖੁੱਲਦਾ ਤੇ ਮਾਮਪੁਰਖਾ ਨੇ ਜ਼ਿਮੀਂਦਾਰ ਬੰਦਾ ਸੀ ਜਦਾਂ ਭਾਈ ਸਾਹਿਬ ਬੈਠੇ ਮੋਢੇ ਤੇ ਪਰਣਾ ਤੇ ਮਾਮਾ ਬੁਰ ਕਹਿੰਦੇ ਤੂੰ ਕੀ ਲੈਣਾ ਖੋਲ ਕੇ ਜਾ ਉਹ ਕੋੜੇ ਕੋੜੇ ਖਾ ਉਹ ਜਲੇਬੀਆਂ ਚਾਹ ਜੂ ਪੀਓ ਨਾਲ ਕੋਈ ਫੀਮ ਡੋਡੇ ਖਾਣੇ ਖਾ ਉਹ ਤੇ ਗੁੱਡੀ ਬਨਵਾ ਕੋ ਸਤ ਸਿੱਧੀਆਂ ਜੀਆਂ ਗੱਲਾਂ ਕਹਿੰਦੇ ਦਸਵੇਂ ਤੀ ਤੂੰ ਕੀ ਲੈਣਾ ਉਤੋਂ ਇਨੇ ਬਾਬਾ ਜੀ ਟੁੱਟ ਕੇ ਪੈ ਗਏ ਆ ਸਾਧੂ ਇਦਾਂ ਹੀ ਹੁੰਦੇ ਆ ਜਿਹੜੇ ਮੂੰਹ ਦੇ ਮਿੱਠੇ ਹੁੰਦੇ ਉਹ ਖਤਰਨਾਕ ਹੁੰਦੇ ਗੱਲ ਯਾਦ ਰੱਖਿਓ ਜਿਹੜਾ ਫਕਰ ਹੁੰਦਾ ਤੇ ਖੱਖਰ ਇਹਨੂੰ ਨਾ ਹੀ ਛੇੜੋ ਜਿੰਨੇ ਛੇੜੇ ਉਹਨੇ ਸੋਖ ਨਹੀਂ ਪਾਇਆ ਤੇ ਬਸ ਖਿਆਲ ਰੱਖਣਾ ਕੌੜੀ ਚੀਜ਼ ਸਰੀਰ ਲਈ ਬੜੀ ਵਧੀਆ ਹੁੰਦੀ ਆ ਤੇ ਸਾਡੇ ਪ੍ਰਚਾਰਕਾਂ ਚ ਵੀ ਸਾਡੇ ਸਤਕਾਰਯੋਗ ਬਾਪੂ ਜਸਵੰਤ ਸਿੰਘ ਜੀ ਕੌੜੇ ਨੇ ਉਹ ਸਾਰਿਆਂ ਨੂੰ ਲੱਗਦੇ ਪਰ ਗੱਲ ਸੱਚੀ ਉਹਨਾਂ ਦੀ ਵੀ ਸੇਹਤ ਰਦੀ ਅਰਦਾਸ ਕਰਿਓ ਨਾਨਕ ਨਾਮ ਚੜ੍ਹਦੀ ਕਲਾ ਗਿਆਨੀ ਜੀ ਦਾ ઓਪਰੇਟ ਹੋਇਆ ਏ ਬਜ਼ੁਰਗ ਨੇ ਮਾਰੇ ਤੰਦਰੁਸਤੀ ਦੇਣਾ ਬਲਾਰੇ ਕੌਮ ਕੋਲ ਅੱਗੇ ਗਿਣਤੀ ਮੰੰਤੀ ਰਿਹਾ ਇਹ ਬਾਕੀ ਤੁਸੀਂ ਵੇਖ ਰਹੇ ਹੋ ਮੈਂ ਇੱਧਰ ਨਾ ਜਾਵਾਂ ਮਾਂ ਪੁਰਖਾਂ ਦੀ ਬਾਤ ਪੈ ਰਹੀ ਕਹਿੰਦੇ ਦਸਵਾਂ ਕਿੱਦਾਂ ਖੁੱਲਦਾ ਕਹਿੰਦੇ ਕੰਮ ਕੀ ਕਰਦਾ ਉਹ ਇਹ ਕਹਿੰਦੇ ਖੇਤੀ ਦਾ ਕਹਿੰਦੇ ਫਿਰ ਨੱਕਾ ਕਿਵੇਂ ਬੰਨੀ ਦਾ ਦੱਸ ਉਨੀ ਫਿਰ ਦੱਸਿਆ ਜਲਦੀ ਕਹਿੰਦੇ ਕਈ ਲੈ ਕੇ ਟੱਪਾ ਸੁੱਟੋ ਨੱਪੋ ਫਿਰ ਸੁੱਟੋ ਫਿਰ ਨੱਪੋ ਫਿਰ ਸੁੱਟੋ ਸੱਤਕ ਸੁੱਟ ਕੇ ਕਹਿੰਦਾ ਜੀ ਵੱਜ ਗਿਆ ਕਹਿੰਦੇ ਜਾ ਗੁੱਡੀ ਵੰਜਾ ਦਸਵਾਂ ਇਦਾਂ ਹੀ ਖੁੱਲਦਾ ਕੋਏ ਕਿਰ ਵੇਖੋ ਡੂੰਗੀ ਗੱਲ ਸਾਡੇ ਵਰਗਾ ਕਥਾਵਾਜਕ 2 ਘੰਟੇ ਖਵਦਾ ਰਹੇ ਨਾ ਪ੍ਰਮਾਣ ਦੇ ਦੇ ਕੇ ਪੰਕਤੀਆਂ ਦੇ ਤੇ ਸੰਗਤ ਆਖੂ ਗੱਲ ਨਹੀਂ ਬਣੀ ਸਾਧੂ ਹੱਸ ਕੇ ਵੀ ਕਹਿ ਗਿਆ ਤੇ ਲੈ ਗਿਆ ਕਮਾਈ ਹੈ ਨਾ ਉਹਨਾਂ ਦੀ ਉਹ ਖਾਵਾ ਨਹੀਂ ਨਾ ਪੈਸਿਆਂ ਲਈ ਉਹ ਉਹ ਤਾਂ ਆਪਦੀ ਮौज ਵਿੱਚ ਰਹਿੰਦੇ ਭਾਈ ਨਾ ਉਹ ਕਿਸੇ ਦੇ ਆਖੇ ਤੇ ਕਥਾ ਕਰਦੇ ਸਾਨੂੰ ਕਰਨੀ ਪੈਂਦੀ ਆ ਜਿੱਦਾਂ ਕਿਸੇ ਨੇ ਕਹਿਤਾ ਸਾਨੂੰ ਓਦਾਂ ਹੀ ਚੱਲਣਾ ਪੈਣਾ ਉਹਂ ਦੇ ਰੰਗ ਹੱਸੇ ਰੰਗ ਰੋਵੇ ਚੁੱਪ ਪੀ ਪਰਵਾਹ ਨਹੀਂ ਬਾਜ ਸੱਚੇ ਸਾਧੂ ਉਹ ਹੋਇਆ ਜਿਹੜਾ ਕਿਸੇ ਦੀ ਪ੍ਰਵਾਹ ਪ੍ਰਭੂ ਨਾਲ ਕਰੇ ਬੇ ਪ੍ਰਵਾਜ ਤਾਂ ਮਿਲਦੀ ਹੈ ਜਦੋਂ ਰੱਬ ਨਾਲ ਜੁੜ ਜੀਏ ਤੇ ਜਦੋਂ ਰਸਾਂ 'ਚ ਜੁੜ ਜੀਏ ਫਿਰ ਬੇ ਪਰਵਾਹੀਆਂ ਮਰ ਜਾਂਦੀਆਂ ਹੀ ਫਿਰ ਮੁੜ ਕੇ ਸਫਾਈਆਂ ਦੇਣੀਆਂ ਪੈਂਦੀਆਂ ਆਖੋ ਸਤਨਾਮ ਬੇ ਪਰਵਾਹੀ ਮਰ ਜਾਂਦੀ ਹੈ ਇਸ ਕਰਕੇ ਮਹਾਪੁਰਖਾਂ ਨੇ ਆਖਿਆ ਕਹਿੰਦੇ ਭਾਈ ਜਿੱਦਾਂ ਨੱਕਾ ਬੱਦਦਾ ਨੋਂ ਨੱਕੇ ਬੰਨਣੇ ਪੈਣੇ ਫਿਰ ਦਸਵਾ ਖੋਲਣਾ ਨੋਂ ਦਰਵਾਜ਼ੀ ਜਿਹੜੇ ਆ ਕਿਹੜਾ ਮਾਈ ਦਾ ਲਾਲ ਬੰਨ ਲੂ ਇਹਨੂੰ ਇਹਲੀ ਗੱਲ ਤੇ ਅੱਖਾਂ ਹੀ ਨਹੀਂ ਰੋਕ ਆਉਂਦੀਆਂ ਜਦੋਂ ਆਪਾਂ ਗੁਰਦੁਆਰੇ ਵੀ ਆਉਣੇ ਨਾ ਜੀ ਦਾ ਮੜਾ ਜਿਆ ਸੋਹਣਾ ਚਿਹਰਾ ਭਾਵੇਂ ਬੀਬੀ ਜਾਂ ਬੰਦਾ ਵਾ ਮਨ ਤੇ ਅੰਦਰੋਂ ਡੋਲਦਾ ਹੀ ਅੱਖ ਹੋਏ ਮੰਨ ਲਓ ਤੁਸੀਂ ਮੈਂ ਤੇ ਮੰਨ ਗਿਆ ਬੋਲੋ ਸਤਿਨਾਮ ਇਹ ਕੋੜੀ ਸਚਾਈ ਹੈ ਕਿਉਂ ਭੈਣੋ ਵੀਰੋ ਜਦੋਂ ਵੀ ਆਪਾਂ ਗੁਰਦੁਆਰੇ ਆਉਣੇ ਆ ਕਿਸੇ ਦੀ ਬੋਡੀ ਵੱਲ ਵੇਹਣੇ ਜਿਹਨੂੰ ਰੱਬ ਨੇ ਉਸਨ ਦਿੱਤਾ ਹੁੰਦਾ ਤੇ ਅੱਖਾਂ ਦਾ ਦਰਵਾਜ਼ਾ ਖੁੱਲਦਾ ਪਹਿਰਾ ਤੋਂ ਸਿਰ ਤੱਕ ਸਕੈਨਿੰਗ ਕਰ ਦਿੰਨੇ ਭਾਵੇਂ ਬੋਲ ਗਏ ਨਾ ਬੋਲ ਗਏ ਪਹਿਲਾ ਨੱਕ ਆਖਾਂ ਦਾ ਅੱਖ ਹੀ ਨਹੀਂ ਰੋਕ ਆਉਂਦੀਆਂ ਬਾਣੀ ਕਹਿੰਦੀ ਅੱਖੀ ਦੇਖ ਨਾ ਰੱਜੀਆਂ ਭਾਵੇਂ ਬੁੱਢਾ 17 ਸਾਲਾਂ ਦਾ ਪਿੰਡ ਦੇ ਚੌਂਕ 'ਚ ਬੈਠਾ ਹੋਵੇ ਨਾ ਉਹ ਵੀ ਹੱਥ ਜਾਰਾ ਕੇ ਆਖੂ ਆਹ ਕਿਹੜੀ ਜਾਂਦੀ ਆ ਵੀ ਤੂੰ ਆਵ ਲੈਣੇ ਵੀ ਤੂੰ ਸਿਆਣਾ ਬਣ ਜਾ ਵੇਖੋ ਇਹ ਗੁਰਮਤਿ ਦੀ ਪੜ੍ਹਾਈ ਆ ਇਹ ਨੌਂ ਦਰਵਾਜ਼ਿਆਂ ਨੇ ਅੱਜ ਲੋਕਾਂ ਦਾ ਸੱਤਿਆਨਾਸ਼ ਕਰਤਾ ਵਿੱਚ ਹੀ ਅਹੀਂ ਵੀ ਆ ਜੰਨੇ ਬڑے-ਵਡੇ ਵੱਲੋਂ ਕੀ ਬੰਨਦਿਆ ਦੁਨੀਆਂ ਤੇ ਸਭ ਦੀਆਂ ਬਾਜ਼ੀਆਂ ਲੱਗ ਜਾਂਦੀਆਂ ਹੀ ਉਨੀ ਮਾਮ ਪੁਰਖਾਂ ਆਖਿਆ ਕਹਿੰਦੇ ਨੌਨਕੇ ਬੰਨ ਲਓ ਦਸਵਾਂ ਫੇਰ ਖੁੱਲਣਾ ਗੱਲਾਂ ਨਾ ਨਹੀਂ ਇਹ ਨੌ ਬੰਨਣੇ ਬੜੇ ਔਖੇ ਤੇ ਮਾਰੇ ਤਰਸ ਕਰਨ ਤੇ ਫੇਰ ਹੀ ਖੇੜਵਾ ਪ੍ਰਦੀ ਪਹਿਲੀ ਗੱਲ ਤੇ ਅੱਖਾਂ ਨਹੀਂ ਬੰਦ ਹੁੰਦੀਆਂ ਜੇ ਅੱਖਾਂ ਸੰਭਾਲ ਲਈਏ ਤੇ ਕੰਨ ਨਹੀਂ ਰੋਕ ਆਉਂਦੇ ਵੇਰ ਕੇ ਅੱਜ ਵੀ ਵੇਖ ਲਓ ਕਦੇ ਸੁ ਵੇਖਿਆ ਤੁਸੀਂ ਪੰਜਾਬ ਦੇ ਵਿੱਚ ਕਿਸੇ ਦੇ ਟਰੈਕਟਰ ਤੇ ਪਹਿਲੀ ਵਾਉਂਦੇ ਆ ਕੀਰਤਨ ਦੀ ਕੈਸਟ ਲੱਗੀ ਹੋਏ ਕੰਪੈਨ ਚੱਲਦੀ ਦੇ ਉੱਤੇ ਕੀਰਤਨ ਲਗਾ ਹੋਏ ਜੇ ਕਿਸੇ ਦੀ ਦੁਕਾਨ ਦੇ ਵਿੱਚ ਕੋਈ ਵਿਰਲੇ ਆਉਣਗੇ ਨਹੀਂ ਤਾਂ ਮੁਸ਼ਕਲ ਆ। ਸਭ ਦੇ ਗੰਦੇ ਗੀਤ ਲੱਗੇ ਆ। ਗੱਡੀ 'ਚ ਵੀ, ਮੋਬਾਈਲ 'ਚ ਵੀ, ਟਰੈਕਟਰ 'ਤੇ ਵੀ, ਵਿਆਹ 'ਤੇ ਵੀ ਤੇ ਪੜਨਦੇ ਹੁੰਦੇ ਰਾਜ ਕਰੇਗਾ। ਆ ਕੀ ਰਹਿਣਾ? ਇਹ ਕੰਨਾਂ ਦਾ ਰਾਸ ਆ ਜੀ। ਕੰਨਾਂ ਦਾ ਰਾਸ ਬੜਾ ਪੈ ਗਿਆ। ਆ ਇੱਕ ਮੈਨੂੰ ਵੀਰ ਭੈਣ ਦੱਸੇ ਕਿਸੇ ਦੇ ਵਿਆਹ 'ਚ ਉਹਨਾਂ ਕਥਾ ਸੁਣਦੇ ਹੀ ਪਰਿਵਾਰਕ ਉਹਨਾਂ ਕਹੇ ਬਾਬਾ ਜੀ ਕਹਿੰਦੇ ਹੁੰਦੇ ਆ ਵੀ ਵਿਆਹ 'ਚ ਟਾਡੀ ਸਿੰਗ ਲਾਇਆ ਕਰੋ। ਕਿ ਆਪਾਂ ਉਹਨੇ ਕੰਜਰ ਲਾਉਣੇ। ਤੇ ਉਹਨਾਂ ਦਾ ਡੀਲਾਏ ਤੇ ਵਿਚਾਰੇ ਦਸਨ ਕਹਿੰਦੇ 400 ਬੰਦਾ ਮੇਲ ਚ ਆਇਆ ਸਾਰੇ ਬਾਹਰ ਲੇੜ ਕੇ ਪਦਾਰਥਾਂ ਤੇ ਬੈਠੇ ਤੇ ਢਾਡੀ ਅੰਦਰ ਲੱਗੇ ਤੇ ਪੰਜ ਬੀਬੀਆਂ ਤੇ ਸੱਤ ਬੰਦੇ ਆਖੋ ਸਤਨਾ ਅੰਦਰ ਬੈਠੇ ਪੰਜ ਸੱਤ ਬੰਦੇ ਉਹ ਕਹਿੰਦੇ ਬਾਬਾ ਜੀ ਕੀ ਕਰਨਾ ਸਾਰੇ ਰਿਸ਼ਤੇਦਾਰ ਮੂੰਹ ਜਿਆ ਬਣਾਉਂਦੇ ਲੈ ਇੱਥੇ ਵੀ ਬਾਬੇ ਵਾੜ ਲੈ ਜੀ ਆਖੋ ਸਤਨਾ ਇਹਨਾਂ ਦਾ ਬੇੜਾ ਜਿਹੜਾ ਡੁੱਬਣ ਤੇ ਆਇਆ ਹੋਣਾ ਹੁਣ ਸਾਡਾ ਅੰਤ ਆਇਆ ਤੇ ਮਾੜੀ ਗੱਲ ਤੋਂ ਮਾਫੀ ਦੇ ਦੇਣੀ ਤੇ ਮਾਰੇ ਸੱਚੇ ਪਾਤਸ਼ਾਹ ਜੀ ਰੋਜ਼ ਅਰਦਾਸ ਕਰਦਾ ਸਿੰਘ ਸਾਹਿਬ ਤੜਕੇ ਰਮੰਧਰ ਸਾਹਿਬ ਸਿੱਖਾਂ ਦਾ ਵਣਨੀਵਾ ਮਤ ਉੱਚੀ ਮਤ ਪਤ ਦਾ ਰੱਖ ਆਪ ਰੋਜ਼ ਅਰਦਾਸ ਹੁੰਦੀ ਗੁਰੂ ਰਾਮਦਾਸ ਸਾਡੇ ਤੇ ਕਿਰਪਾ ਕਰਕੇ ਸਾਡੀ ਬੁੱਧੀ ਦੀ ਰੱਖਿਆ ਕਰੋ ਸਾਡੀ ਬੁੱਧੀ ਫ੍ਰਿਸ਼ਟੋ ਚੱਲੀ ਐ ਇੱਥੇ ਕੋਈ ਲਾਇਆ ਹੁੰਦਾ ਗੌਣ ਵਾਲਾ ਤੇ ਮੈਨੂੰ ਨਹੀਂ ਖਿਆਲ ਬਾਬਾ ਜੀ ਸਦਨ ਦੀ ਲੋੜ ਪਣੀ ਕੇ ਨਾ ਪੰਡਾਲ ਮੁੱਕ ਜਾਂਦੇ ਆ ਕਬਸ ਇੰਨੀ ਇੱਕ ਗੱਲ ਮਹਾਂਪੁਰ ਕਹਿੰਦੇ ਕੰਨਾਂ ਦਾ ਦਰਵਾਜਾ ਸੁਭਾਲ ਲੋ ਆ ਜਿਹੜੀ ਜੀਵ ਇਹ ਰੋਟੀ ਪਾਣੀ ਖਾਂਦਿਆਂ ਵੀ ਨਿੰਦਿਆ ਚੁਗਲੀ ਤੋਂ ਗਰੇਜ਼ ਨਹੀਂ ਕਰਦੀ ਚਾਹ ਪਾਣੀ ਪੀਂਦਿਆਂ ਵੀ ਲੋਕਾਂ ਦਾ ਗੰਦ ਨਾਲ ਹੀ ਖਾਂਦੇ ਆਖੋ ਵੈਗਰੂ ਇਹ ਨੌ ਦਵਾਰਿਆਂ ਦੀ ਮੈਂ ਖੇਡ ਚ ਨਾਮ ਪਾਵਾਂ ਮੈਂ ਵੀ ਇੰਨੀ ਜੋਗਾ ਨਹੀਂ ਅੱਗੇ ਚੱਲ ਗਏ ਮਹਾਂਪੁਰ